ਸਾਹਿਬ ਜੀ ਦਾ ਜ਼ਰੂਰ ਧਿਆਨ 'ਚ ਰੱਖਣਾ ਕਿ ਗੁਰੂ ਅਰਜਨ ਸਾਹਿਬ ਜੀ ਨੇ ਕਿੱਡਾ ਵੱਡਾ ਮਹਾਨ ਕਾਰਜ ਕੀਤਾ ਸੀ। ਇਸ ਤੋਂ ਇਲਾਵਾ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਹੋ ਚੁੱਕੇ ਨੇ। ਜਿਹੜੇ ਚਾਰ ਭਗਤ ਆਏ ਨੇ ਨਾ, ਜਿਨ੍ਹਾਂ ਨੇ ਆਪਣੀਆਂ ਰਚਨਾਵਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਕਰਾਉਣ ਦੀਆਂ ਗੱਲਾਂ ਕੀਤੀਆਂ ਸੀ, ਉਹਨਾਂ ਦੇ ਵਿੱਚ ਚਾਰ ਭਗਤ ਕਾਹਨਾ, ਪੀਲੂ, ਛੱਜੂ, ਸ਼ਾਹ ਹੁਸੈਨ, ਉਹਨਾਂ ਨੇ ਆਪਣੀਆਂ ਰਚਨਾਵਾਂ ਲਿਆਂਦੀਆਂ। ਕਾਹਨੇ ਨੇ ਆਪਣੀ ਰਚਨਾ ਨੂੰ ਸੁਣਾਇਆ, ਜਦੋਂ ਗੁਰੂ ਅਰਜਨ ਸਾਹਿਬ ਜੀ ਨੇ ਸੁਣਿਆ, ਉਹੀ ਰੇ ਮੈਂ ਉਹੀ ਰੇ, ਜਾ ਕੋ ਵੇਦ ਪੁਰਾਣ ਜਸ ਗਾਵੇ ਖੋਜ ਦੇਖੋ ਮਤ ਕੋਈ ਰੇ, ਮੈਂ ਉਹ ਅੱਜ ਨੂੰ ਕੋਈ ਵੇਦ ਪੁਰਾਣ ਜਿਨ੍ਹਾਂ ਦੇ ਜਸ ਗਾ ਰਹੇ ਨੇ। ਗੁਰੂ ਅਰਜਨ ਸਾਹਿਬ ਜੀ ਨੇ ਕਿਹਾ ਨਹੀਂ, ਇਹ ਬਚਨ ਗੁਰਬਾਣੀ ਦੇ ਨਾਲ ਮੇਲ ਨਹੀਂ ਖਾਂਦੇ। ਛੱਜੂ ਉੱਠ ਕੇ ਆਇਆ, ਛੱਜੂ ਨੇ ਉੱਠ ਕੇ ਕਿਹਾ, ਕਹਿੰਦੇ ਕਾਗਜ਼ ਦੀ ਵੀ ਇਸਤਰੀ ਬਣੀ ਹੋਵੇ ਉਹਦੇ ਵੱਲ ਵੀ ਤੱਕਣਾ ਨਹੀਂ। ਗੁਰੂ ਅਰਜਨ ਪਾਤਸ਼ਾਹ ਜੀ ਨੇ ਕਿਹਾ, ਭਾਈ ਔਰਤ ਨਾਲ ਇੰਨੀ ਨਫ਼ਰਤ ਕਿਉਂ? ਔਰਤ ਦੀ ਕੁੱਖ ਚੋਂ ਜਨਮ ਲੈ ਕੇ ਔਰਤ ਨੂੰ ਭੈੜਾ ਬੋਲਦਾ ਤੂੰ? ਇਹ ਬਚਨ ਗੁਰੂ ਨਾਨਕ ਦੇ ਨਾਲ ਮੇਲ ਨਹੀਂ ਖਾਂਦੇ, ਸੋ ਕਿਉਂ ਮੰਦਾ ਆਖੀਏ ਦੀ ਆਵਾਜ਼ ਆਉਂਦੀ ਇੱਥੇ, ਇੱਥੇ ਬਚਨ ਨਹੀਂ ਚੱਲਣੇ। ਤੀਜਾ ਆਇਆ ਪੀਲੂ, ਅਸਾਂ ਨਾਲੋਂ ਸੇ ਭਲੇ ਜੰਮਦਿਆਂ ਮਰ ਗਏ, ਚਿੱਕੜ ਪੈਰ ਨਾ ਬੌੜਿਆ ਨਾ ਆਲੂਦ ਭਏ। ਗੁਰੂ ਅਰਜਨ ਪਾਤਸ਼ਾਹ ਜੀ ਨੇ ਕਿਹਾ, ਭਾਈ ਜਨਮ ਲੈਣ ਤੇ ਇੰਨੀ ਢਹਿੰਦੀ ਕਲਾ, ਕੀ ਪਾਪ ਹੋ ਗਿਆ ਜੇ ਤੈਨੂੰ ਅਕਾਲ ਪੁਰਖ ਨੇ ਜਨਮ ਦੇ ਦਿੱਤਾ, ਤੂੰ ਧਰਤੀ ਤੇ ਆ ਹੀ ਗਿਆ, ਐਡਾ ਵੱਡਾ ਕੀ ਅਪਰਾਧ ਹੋ ਗਿਆ? ਬਾਣੀ ਨੇ ਤਾਂ ਇਹ ਬਚਨ ਕਹੇ ਨੇ ਕਿ ਬੜੇ ਵੱਡੀਆਂ ਜੂਨਾਂ ਤੋਂ ਬਾਅਦ ਮਨੁੱਖਾ ਦੇਹ ਪ੍ਰਾਪਤ ਹੁੰਦੀ ਹੈ ਰੱਬ ਦਾ ਨਾਮ ਲੈਣ ਵਾਸਤੇ, ਤੇ ਤੂੰ ਇਹ ਗੱਲ ਕਹਿ ਰਿਹਾ ਹੈ ਕਿ ਸਾਡੇ ਨਾਲੋਂ ਉਹ ਚੰਗੇ ਨੇ ਜਿਹੜੇ ਜੰਮਦਿਆਂ ਮਰ ਗਏ। ਗੁਰੂ ਅਰਜਨ ਸਾਹਿਬ ਜੀ ਨੇ ਕਿਹਾ, ਨਹੀਂ ਭਾਈ, ਇਸ ਘਰ ਵਿੱਚ ਉਹ ਆਵਾਜ਼ ਆਉਂਦੀ ਹੈ, ਸੁੱਖ ਦੁੱਖ ਨਾਹੀ ਸਭ ਸੁੱਖ ਹੀ ਹੈ ਰੇ, ਹਾਰ ਨਾਹੀ ਸਭ ਜੇਤੇ ਦੀ ਆਵਾਜ਼ ਆਉਂਦੀ ਹੈ ਇਸ ਘਰ ਦੇ ਵਿੱਚ। ਜਦੋਂ ਤੱਕਿਆ ਨਾ ਚੌਥੇ ਨੇ, ਪੀਲੂ ਨੇ ਸੁਣਿਆ ਜਦੋਂ, ਤਾਂ ਕਹਿੰਦਾ ਕਮਾਲ ਹੋ ਗਈ, ਪਹਿਲਿਆਂ ਦੀ ਆਵਾਜ਼ ਇਹਨਾਂ ਨੇ ਸੁਣੀ ਕੋਈ ਨਹੀਂ, ਇਹਨਾਂ ਤਿੰਨਾਂ ਦੀ ਆਵਾਜ਼ ਨਹੀਂ ਸੁਣੀ ਗਈ, ਬਚਨ ਹੀ ਨਹੀਂ ਸੁਣਿਆ ਗਏ, ਇਹਨਾਂ ਦੀ ਰਚਨਾ ਨੂੰ ਮਾਨਤਾ ਹੀ ਨਹੀਂ ਮਿਲੀ। ਉਹਨੇ ਸ਼ਾਇਦ ਕਹਿੰਦੇ ਇਤਿਹਾਸਕਾਰਾਂ ਨੇ ਇੱਥੋਂ ਤੱਕ ਬਚਨ ਕਹੇ, ਕਹਿੰਦੇ ਜਿਹੜਾ ਇਹ ਬੰਦਾ ਆਇਆ ਸ਼ਾਹ ਹੁਸੈਨ, ਇਹਨੇ ਅਖੀਰ ਮੌਕੇ ਤੇ ਬੈਠੇ ਬੈਠੇ ਨੇ ਇੱਕ ਪੰਕਤੀ ਜੋੜ ਮਾਰੀ। ਉਹ ਆਪਦੀ ਰਚਨਾ ਤਾਂ ਵੱਖਰੀ ਲੈ ਕੇ ਆਇਆ, ਉਹਨੇ ਤੱਕਿਆ ਕਿ ਪਹਿਲੇ ਤਿੰਨਾਂ ਦੀ ਪ੍ਰਵਾਨ ਨਹੀਂ ਚੜ੍ਹੀ, ਮੇਰੀ ਕਿੱਥੋਂ ਪ੍ਰਵਾਨ ਚੜੂ? ਮੌਕੇ ਤੋਂ ਉਹਨੇ ਕਵਿਤਾ ਘੜੀ ਤੇ ਕਹਿਣ ਲੱਗ ਪਿਆ, ਚੁੱਪ ਵੇ ਅੜਿਆ, ਚੁੱਪ ਵੇ ਅੜਿਆ, ਬੋਲਣ ਦੀ ਨਹੀਂ, ਜਾ ਵੇ ਅੜਿਆ। ਚੁੱਪ ਕਰਕੇ ਕਹਿੰਦਾ ਪਾਸੇ ਹੋ ਜਾਓ, ਮੁੜ ਜਾਓ, ਕਿਉਂਕਿ ਜਿੱਥੇ ਪਹਿਲਿਆਂ ਦੀ ਨਹੀਂ ਪ੍ਰਵਾਨ, ਮੇਰੀ ਕਿੱਥੇ ਪ੍ਰਵਾਨ ਚੜ੍ਹੇਗੀ। ਇਹ ਚਾਰੇ ਦੇ ਚਾਰੇ ਮਨ ਦੇ ਵਿੱਚ ਬੜੀ ਖਾਰ ਰੱਖੀ ਇਹਨਾਂ ਨੇ, ਭੱਜ ਗਏ, ਤੁਰ ਗਏ ਉੱਥੋਂ, ਲਾਹੌਰ ਜਾ ਟਿਕੇ। ਲਾਹੌਰ ਜਾ ਕੇ ਹੋਰ ਭਗਤਾਂ ਨੂੰ ਇਕੱਠਿਆਂ ਕੀਤਾ, ਆਪਦੇ ਜਿਹੜੇ ਉਹਨਾਂ ਦੀ ਜੁੰਡਲੀ ਸੀ, ਸਾਰਿਆਂ ਫਕੀਰਾਂ ਫਕੀਰਾਂ ਨੂੰ ਉਹਨਾਂ ਨੇ ਇਕੱਠਿਆਂ ਕੀਤਾ। ਇੱਕ ਪਲਾਨ ਬਣਾਇਆ, ਇੱਕ ਪ੍ਰੋਗਰਾਮ ਬਣਾਇਆ ਇਹਨਾਂ ਨੇ, ਆਪਾਂ ਦਿੱਲੀ ਜਾਵਾਂਗੇ, ਦਿੱਲੀ ਪਹੁੰਚੀਏ, ਅਕਬਰ ਤੱਕ ਸ਼ਿਕਾਇਤ ਲਾਈਏ।
ਸ਼ਿਕਾਇਤ ਪਹੁੰਚੀ, ਕਾਹਨੇ ਨੂੰ ਮੁੱਖ ਰੱਖਿਆ, ਅੱਗੇ ਲਾਇਆ ਇਹਨੂੰ। ਪਰ ਅਕਾਲ ਪੁਰਖ ਦੀ ਹੋਰ ਖੇਡ ਸੀ, ਕਾਹਨਾ ਪਲੈਨਿੰਗ ਤੋਂ ਪਹਿਲਾਂ ਹੀ ਚੱਲ ਵਸਿਆ। ਹਾਲਾਂਕਿ ਕਾਹਨਾ ਚੰਦੂ ਦਾ ਰਿਸ਼ਤੇਦਾਰ ਹੈ, ਚੱਚੂ ਚਾ ਜਿਹੜਾ ਚੰਦੂ ਦਾ ਚਾਚੇ ਦਾ ਪੁੱਤ ਭਰਾ ਹੈ, ਆਪਸ ਦੇ ਵਿੱਚ ਦੋਨਾਂ ਦਾ ਆਪਸੀ ਰਿਸ਼ਤਾ ਸੀ, ਪਰ ਫਿਰ ਵੀ ਇਹਦੀ ਚੱਲੀ ਨਹੀਂ। ਅੰਤ ਵਿੱਚ ਇਹਦਾ ਖਾਤਮਾ ਹੋ ਗਿਆ, ਪਲਾਨ ਫੇਲ ਹੋ ਗਿਆ ਇਹਨਾਂ ਦਾ। ਬਾਕੀ ਤਿੰਨਾਂ ਨੇ ਰਲ ਮਿਲ ਕੇ ਇਸ ਸਾਰੇ ਸ਼ਿਕਾਇਤ ਨੂੰ ਸਿਰੇ ਚਾੜ੍ਹਨ ਵਾਸਤੇ ਯਤਨ ਕੀਤਾ, ਨਾਲ ਹੋ ਤੁਰੇ ਤੇ ਜਾ ਕੇ ਪੁੱਛ ਪੜਤਾਲ ਕੀਤੀ, ਜਾ ਕੇ ਸ਼ਿਕਾਇਤ ਲਾਈ ਚੰਦੂ ਦੇ ਜ਼ਰੀਏ ਤੇ ਚੰਦੂ ਤੱਕ ਸ਼ਿਕਾਇਤ ਪਹੁੰਚਾਈ ਬਈ ਇਹ ਗੁਰੂ ਅਰਜਨ ਨਾਮ ਦਾ ਇੱਕ ਸੱਜਣ ਅੰਮ੍ਰਿਤਸਰ ਦੀ ਧਰਤੀ ਤੇ ਇਹਨੇ ਨਵਾਂ ਗ੍ਰੰਥ ਤਿਆਰ ਕੀਤਾ, ਜਿਹਦੇ ਵਿੱਚ ਹਿੰਦੂਆਂ ਦੇ ਬਾਰੇ ਬੜਾ ਕੁਝ ਬੋਲਿਆ, ਮੁਸਲਮਾਨਾਂ ਦੇ ਬਾਰੇ ਬਹੁਤ ਭੈੜੇ ਭੱਦੇ ਬੋਲ ਇਹਨਾਂ ਨੇ ਦਰਜ ਕੀਤੇ ਹੈ। ਸ਼ਿਕਾਇਤ ਲਿਖ ਦਿੱਤੀ, ਅਕਬਰ ਤੱਕ ਚਿੱਠੀ ਪਹੁੰਚ ਗਈ ਹੈ। ਅਕਬਰ ਕਹਿੰਦਾ ਕੋਈ ਗੱਲ ਨਹੀਂ, ਵਕਤ ਆਏਗਾ ਇਸ ਗ੍ਰੰਥ ਦੇ ਬਾਰੇ ਛਾਣਬੀਣ ਕੀਤੀ ਜਾਏਗੀ, ਇਨਕੁਆਇਰੀ ਕੀਤੀ ਜਾਏਗੀ। ਵਕਤ ਆਇਆ, ਜਦੋਂ ਵਕਤ ਆਇਆ ਅਕਬਰ ਇੱਕ ਉਹਦਾ ਜਿਹੜਾ ਇੱਕ ਮੁਹਿੰਮ ਸੀ ਉਹ ਬਟਾਲੇ ਵੱਲ ਨੂੰ ਆਇਆ ਹੋਇਆ ਸੀ, ਬਟਾਲੇ ਵੱਲ ਨੂੰ ਉਹਦੀ ਫੇਰੀ ਸੀ। ਬਟਾਲੇ ਆ ਕੇ ਉਹਨੇ ਇੱਕ ਚਿੱਠੀ ਲਿਖੀ ਗੁਰੂ ਅਰਜਨ ਸਾਹਿਬ ਜੀ ਦੇ ਵੱਲ। ਅਕਬਰ ਨੇ ਲਿਖਿਆ, ਕਹਿੰਦਾ ਤੁਹਾਡੇ ਬਾਰੇ ਇਹ ਸ਼ਿਕਾਇਤ ਆਈ ਕਿ ਤੁਸੀਂ ਕੋਈ ਗ੍ਰੰਥ ਤਿਆਰ ਕੀਤਾ ਜਿਸ ਗ੍ਰੰਥ ਦੇ ਵਿੱਚ ਹਿੰਦੂਆਂ ਦੇ ਪ੍ਰਤੀ ਬੋਲ ਆਏ ਨੇ, ਜਿਹਦੇ ਵਿੱਚ ਮੁਸਲਮਾਨਾਂ ਦੇ ਪ੍ਰਤੀ ਬੜੇ ਭੱਦੀ ਭੈੜੀ ਸ਼ਬਦਾਵਲੀ ਆਈ ਹੈ, ਇਸ ਗੱਲ ਦਾ ਕੀ ਸਪਸ਼ਟੀਕਰਨ ਤੁਸੀਂ ਆ ਕੇ ਦਿਓ। ਹਾਲਾਂਕਿ ਇੱਕ ਗੱਲ ਫਿਰ ਯਾਦ ਰੱਖਿਓ, ਅਕਬਰ ਬਾਦਸ਼ਾਹ ਪਹਿਲਾਂ ਗੁਰੂ ਅਮਰਦਾਸ ਜੀ ਦੇ ਵੇਲੇ ਗੋਇੰਦਵਾਲ ਦੀ ਧਰਤੀ ਤੇ ਆ ਚੁੱਕਾ ਹੈ। ਗੋਇੰਦਵਾਲ ਆ ਕੇ ਗੁਰੂ ਅਮਰਦਾਸ ਜੀ ਦੇ ਪਾਸੋਂ ਬਾਣੀ ਬਚਨ ਸਰਵਣ ਕਰ ਚੁੱਕਾ ਹੈ। ਉਹਨੂੰ ਪਤਾ ਹੈ, ਉਹਨੂੰ ਤਸੱਲੀ ਹੈ ਕਿ ਗੁਰੂ ਅਮਰਦਾਸ ਜੀ ਦੇ ਘਰ ਵਿੱਚੋਂ ਕਦੇ ਵੀ ਕਿਸੇ ਵੀ ਧਰਮ ਦੇ ਖਿਲਾਫ ਕੋਈ ਵੀ ਭੈੜਾ ਬੋਲ ਨਹੀਂ ਬੋਲਿਆ ਜਾਂਦਾ, ਕਿਸੇ ਦੀ ਆਣ ਬਾਣ ਸ਼ਾਨ ਵਾਸਤੇ ਕਦੇ ਵੀ ਕੋਈ ਇੱਦਾਂ ਦੀ ਗੱਲ ਨਹੀਂ ਕੀਤੀ ਜਾਂਦੀ। ਜੇ ਕੋਈ ਗੱਲ ਹੋਵੇਗੀ ਤੇ ਗਲਤ ਗੱਲ ਤੇ, ਕਿਸੇ ਵਹਿਮ ਤੇ, ਭਰਮ ਤੇ, ਕਰਮ ਕਾਂਡ ਤੇ ਹੀ ਕੋਈ ਕਿਤੇ ਗਲਤ ਰੀਤ ਤੇ ਕਟਾਕਸ਼ ਕੀਤਾ ਜਾਵੇਗਾ, ਪਰ ਕਿਸੇ ਦੀ ਆਣ ਬਾਣ ਸ਼ਾਨ ਦੇ ਪ੍ਰਤੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਕੋਈ ਇੱਦਾਂ ਦਾ ਬਚਨ ਨਹੀਂ ਲਿਖਿਆ ਹੋਵੇਗਾ। ਉਸ ਨੂੰ ਇਸ ਗੱਲ ਦੀ ਤਸੱਲੀ ਸੀ, ਪਰ ਫਿਰ ਵੀ ਜਿਹੜੇ ਸ਼ਿਕਾਇਤ ਲੈ ਕੇ ਆਏ ਸੀ ਉਹਨਾਂ ਦੀ ਤਸੱਲੀ ਕਰਾਉਣ ਵਾਸਤੇ ਇਹ ਚਿੱਠੀ ਲਿਖੀ ਅਕਬਰ ਨੇ। ਚਿੱਠੀ ਪਹੁੰਚੀ ਗੁਰੂ ਅਰਜਨ ਸਾਹਿਬ ਜੀ ਤੱਕ। ਗੁਰੂ ਅਰਜਨ ਸਾਹਿਬ ਜੀ ਨੇ ਆਖਿਆ ਭਾਈ ਗੁਰਦਾਸ ਜੀ ਨੂੰ ਕਿ ਤੁਸੀਂ ਜਾਓ, ਇਹ ਸਰੂਪ ਵੀ ਲੈ ਜਾਓ, ਇਸ ਸਰੂਪ ਦੇ ਦਰਸ਼ਨ ਕਰਵਾਓ ਜਾ ਕੇ ਅਕਬਰ ਬਾਦਸ਼ਾਹ ਨੂੰ। ਬਾਬਾ ਬੁੱਢਾ ਜੀ ਦੀ ਨਾਲ ਜ਼ਿੰਮੇਵਾਰੀ ਲਾਈ। ਭਾਈ ਗੁਰਦਾਸ ਜੀ ਬਚਨ ਆਇਆ ਉਸ ਵੇਲੇ ਸਾਹਮਣੇ। ਧੰਨ ਗੁਰੂ ਅਰਜਨ ਪਾਤਸ਼ਾਹ ਜੀ ਵੱਲੋਂ ਭੇਜੇ ਹੋਏ ਇਹ ਦੋਨੇ ਗੁਰਸਿੱਖ ਪਿਆਰਿਆਂ ਨੇ ਅਕਬਰ ਬਾਦਸ਼ਾਹ ਜੀ ਦੀ ਉਸ ਤਸੱਲੀ ਕਰਵਾ ਦਿੱਤੀ। ਖਾਕ ਨੂਰ ਕਰਦੰ ਆਲਮ ਦੁਨਿਆਏ, ਇਹ ਬਚਨ ਜਦੋਂ ਸਾਹਮਣੇ ਆਇਆ ਤੇ ਅਕਬਰ ਬਾਦਸ਼ਾਹ ਨੇ ਸੀਸ ਝੁਕਾ ਦਿੱਤਾ।
ਫਿਰ ਦੂਜਾ ਬਚਨ, ਫਿਰ ਤੀਜਾ ਬਚਨ। ਵਾਰ-ਵਾਰ ਜਦੋਂ ਬਚਨ ਆਏ ਤੇ ਇਹ ਵੀ ਸਾਹਮਣੇ ਆ ਗਿਆ ਬਚਨ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਅਕਬਰ ਬਾਦਸ਼ਾਹ ਨੇ ਦੋ ਵਾਰ, ਤਿੰਨ ਵਾਰ, ਚਾਰ ਵਾਰ ਬਚਨ ਸੁਣਿਆ ਤੇ ਤਸੱਲੀ ਹੋ ਗਈ। ਅਕਬਰ ਬਾਦਸ਼ਾਹ ਨੇ ਕਹਿ ਦਿੱਤਾ, ਇਹ ਉਹ ਗ੍ਰੰਥ ਹੈ ਜਿਸ ਨੂੰ ਆਮ ਤਰ੍ਹਾਂ ਨਾਲ ਬਾਕੀ ਕਿਤਾਬਾਂ ਦੀ ਤਰ੍ਹਾਂ ਨਹੀਂ ਲਿਆਂਦਾ ਜਾ ਸਕੇਗਾ। ਜੇਕਰ ਇਹਨੂੰ ਲਿਆਂਦਾ ਜਾਏਗਾ ਤੇ ਪੂਰੀ ਸ਼ਾਨ ਸ਼ੌਕਤ ਬਾਦਸ਼ਾਹਾਂ ਤੋਂ ਵੱਧ ਕੇ ਸਤਿਕਾਰ ਨਾਲ ਲਿਆਂਦਾ ਜਾਏਗਾ। ਇਹ ਕਿਤਾਬ ਛੋਟੀ ਨਹੀਂ ਹੈ, ਕਿਤਾਬ ਬਹੁਤ ਵੱਡੀ। ਉਹਨੇ ਕਿਤਾਬ ਕਰਕੇ ਬਿਆਨ ਕੀਤਾ। ਇਹ ਕਿਤਾਬ ਨੂੰ ਸਭ ਤੋਂ ਵੱਡਾ ਸਤਿਕਾਰ ਦਿਓ, ਜਿੱਦਾਂ ਬਾਦਸ਼ਾਹਾਂ ਨੂੰ ਦਿੰਦੇ ਹੋ, ਬਾਦਸ਼ਾਹਾਂ ਤੋਂ ਵੱਧ ਕੇ ਸੌ ਗੁਣਾ ਸਤਿਕਾਰ ਦਿਓ ਇਸ ਨੂੰ। ਅਕਬਰ ਬਾਦਸ਼ਾਹ ਨੇ ਖੁਦ ਨਮਸਕਾਰ ਕੀਤੀ ਤੇ ਨਾਲ ਪੰਜ ਸੌ ਮੋਹਰਾਂ ਸਤਿਕਾਰ ਦੇ ਰੂਪ ਦੇ ਵਿੱਚ ਭੇਟ ਕੀਤੀਆਂ। ਤੇ ਜਿੰਨੇ ਸ਼ਿਕਾਇਤ ਲੈ ਕੇ ਆਏ ਸੀ, ਅਕਬਰ ਬਾਦਸ਼ਾਹ ਨੇ ਉਹਨਾਂ ਨੂੰ ਡਾਂਟ ਕੇ, ਝਾੜ ਕੇ ਉਹਨਾਂ ਨੂੰ ਵਾਪਸ ਤੋਰ ਦਿੱਤਾ, ਅੱਗੇ ਤੋਂ ਇਦਾਂ ਦੀ ਸ਼ਿਕਾਇਤ ਮੇਰੇ ਕੋਲ ਨਹੀਂ ਲੈ ਕੇ ਆਉਣੀ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪ੍ਰਤੀ ਸਤਿਕਾਰ ਅਕਬਰ ਬਾਦਸ਼ਾਹ ਨੇ ਵਿਖਾਇਆ ਸੀ। ਪਰ ਵਕਤ ਆਇਆ, ਗੁਰੂ ਅਰਜਨ ਪਾਤਸ਼ਾਹ ਸਿੱਖਾਂ ਦੀ ਡਿਊਟੀ ਲਗਾਈ, ਬਟਾਲੇ ਦੀ ਧਰਤੀ ਤੇ ਪਹੁੰਚੇ। ਅਕਬਰ ਉੱਥੇ ਹਾਜ਼ਰ ਹੈ, ਭਾਈ ਗੁਰਦਾਸ ਜੀ ਉੱਥੇ ਨੇ, ਬਾਬਾ ਬੁੱਢਾ ਜੀ ਉੱਥੇ ਹਾਜ਼ਰ ਨੇ। ਉੱਥੇ ਫਿਰ ਪ੍ਰਕਾਸ਼ ਕੀਤਾ ਅਦਬ ਨਾਲ, ਇੱਕ ਜਗ੍ਹਾ ਦੇ ਉੱਤੇ ਟਿਕਾਣਾ ਕੀਤਾ। ਕਹਿੰਦੇ ਇਸ ਗ੍ਰੰਥ ਦੇ ਵਿੱਚ ਕੀ ਲਿਖਿਆ ਹੈ, ਇਸ ਦੇ ਸਾਨੂੰ ਦਰਸ਼ਨ ਕਰਾਓ। ਅਕਬਰ ਦੇ ਸਾਹਮਣੇ ਪ੍ਰਕਾਸ਼ ਕੀਤਾ ਗਿਆ। ਉਸ ਸਮੇਂ ਬਚਨ ਸਾਹਮਣੇ ਆਇਆ, ਖੂ ਖਾਕ ਨੂਰ ਕਰਦੰ ਸਾਹਮਣੇ ਆਇਆ ਤੇ ਅਕਬਰ ਬਾਦਸ਼ਾਹ ਨੇ ਸੀਸ ਝੁਕਾ ਦਿੱਤਾ। ਫਿਰ ਦੂਜਾ ਬਚਨ, ਫਿਰ ਤੀਜਾ ਬਚਨ। ਵਾਰ-ਵਾਰ ਜਦੋਂ ਬਚਨ ਆਏ ਤੇ ਇਹ ਵੀ ਸਾਹਮਣੇ ਆ ਗਿਆ ਬਚਨ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਅਕਬਰ ਬਾਦਸ਼ਾਹ ਨੇ ਦੋ ਵਾਰ, ਤਿੰਨ ਵਾਰ, ਚਾਰ ਵਾਰ ਬਚਨ ਸੁਣਿਆ ਤੇ ਤਸੱਲੀ ਹੋ ਗਈ। ਅਕਬਰ ਬਾਦਸ਼ਾਹ ਨੇ ਕਹਿ ਦਿੱਤਾ, ਇਹ ਉਹ ਗ੍ਰੰਥ ਹੈ ਜਿਸ ਨੂੰ ਆਮ ਤਰ੍ਹਾਂ ਨਾਲ ਬਾਕੀ ਕਿਤਾਬਾਂ ਦੀ ਤਰ੍ਹਾਂ ਨਹੀਂ ਲਿਆਂਦਾ ਜਾ ਸਕੇਗਾ। ਜੇਕਰ ਇਹਨੂੰ ਲਿਆਂਦਾ ਜਾਏਗਾ ਤੇ ਪੂਰੀ ਸ਼ਾਨ ਸ਼ੌਕਤ ਬਾਦਸ਼ਾਹਾਂ ਤੋਂ ਵੱਧ ਕੇ ਸਤਿਕਾਰ ਨਾਲ ਲਿਆਂਦਾ ਜਾਏਗਾ। ਇਹ ਕਿਤਾਬ ਛੋਟੀ ਨਹੀਂ ਹੈ, ਕਿਤਾਬ ਬਹੁਤ ਵੱਡੀ। ਉਹਨੇ ਕਿਤਾਬ ਕਰਕੇ ਬਿਆਨ ਕੀਤਾ। ਇਹ ਕਿਤਾਬ ਨੂੰ ਸਭ ਤੋਂ ਵੱਡਾ ਸਤਿਕਾਰ ਦਿਓ, ਜਿੱਦਾਂ ਬਾਦਸ਼ਾਹਾਂ ਨੂੰ ਦਿੰਦੇ ਹੋ, ਬਾਦਸ਼ਾਹਾਂ ਤੋਂ ਵੱਧ ਕੇ ਸੌ ਗੁਣਾ ਸਤਿਕਾਰ ਦਿਓ ਇਸ ਨੂੰ। ਅਕਬਰ ਬਾਦਸ਼ਾਹ ਨੇ ਖੁਦ ਨਮਸਕਾਰ ਕੀਤੀ ਤੇ ਨਾਲ ਪੰਜ ਸੌ ਮੋਹਰਾਂ ਸਤਿਕਾਰ ਦੇ ਰੂਪ ਦੇ ਵਿੱਚ ਭੇਟ ਕੀਤੀਆਂ। ਤੇ ਜਿੰਨੇ ਸ਼ਿਕਾਇਤ ਲੈ ਕੇ ਆਏ ਸੀ, ਅਕਬਰ ਬਾਦਸ਼ਾਹ ਨੇ ਉਹਨਾਂ ਨੂੰ ਡਾਂਟ ਕੇ, ਝਾੜ ਕੇ ਉਹਨਾਂ ਨੂੰ ਵਾਪਸ ਤੋਰ ਦਿੱਤਾ, ਅੱਗੇ ਤੋਂ ਇਦਾਂ ਦੀ ਸ਼ਿਕਾਇਤ ਮੇਰੇ ਕੋਲ ਨਹੀਂ ਲੈ ਕੇ ਆਉਣੀ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪ੍ਰਤੀ ਸਤਿਕਾਰ ਅਕਬਰ ਬਾਦਸ਼ਾਹ ਨੇ ਵਿਖਾਇਆ ਸੀ। ਪਰ ਵਕਤ ਆਇਆ, ਗੁਰੂ ਅਰਜਨ ਪਾਤਸ਼ਾਹ।